ਪਿੰਡ ਮੱਕੜਿਆਂ ਤੋਂ ਅਵਤਾਰ ਸਿੰਘ ਜੀ ਲੰਬੜਦਾਰ ਸਾਹਿਬ, ਨਾਗਰ ਸਿੰਘ ਜੀ, ਮਨਜਿੰਦਰ ਸਿੰਘ ਪੁੱਤਰ ਜਸਵੰਤ ਸਿੰਘ ਮੱਕੜਿਆਂ ਪਿੰਡ ਤੋਂ ਆਏ ਸਾਡੇ ਕੋਲੇ। ਤੇ ਪਹਿਲਾਂ ਵੀ ਇਹਨਾਂ ਦਾ ਬਹੁਤ ਸਾਰਾ ਸੀ ਪਿੰਡ 'ਚ ਕਈ ਵਾਰੀ ਕੰਮਕਾਰ ਹੋਏ, ਪੰਚਾਇਤੀ ਵੱਡਾ ਸਹਿਯੋਗ ਦਿਆ, ਪਰ ਅੱਜ ਇੱਥੇ ਆ ਕੇ ਜਿਹੜੀ ਮੱਕੜਿਆਂ ਪਿੰਡ ਦਾ ਇਹ ਮਨਜਿੰਦਰ ਸਿੰਘ ਹੈ, ਇਹਨਾਂ ਦੀ ਜ਼ਮੀਨ, ਇਹ ਬੀਸੀ ਨੂੰ ਬਿਲੋਂਗ ਕਰਦੇ ਨੇ, ਬੀਸੀ ਕਾਸਟ ਨੂੰ ਬਿਲੋਂਗ ਕਰਦੇ ਨੇ, ਤੇ ਇਹਨਾਂ ਦੀ ਜ਼ਮੀਨ ਤਿੰਨ ਕਿੱਲੇ ਪਿੰਡ 'ਚ ਆਉਂਦੀ ਹੈ। ਉਹਦੇ ਜਿਹੜੇ ਪਿੰਡ ਦੀ ਜ਼ਮੀਨ ਹੈ, ਉਹਦੇ ਇੱਕ ਫਰਜ਼ੀ ਬਿਆਨੇ ਬਣਾ ਕੇ ਪਿੰਡ ਦਾ ਵਸਨੀਕ ਇੱਕ ਜਗਤਾਰ ਸਿੰਘ ਪੁੱਤਰ ਗੁਰਮੀਤ ਸਿੰਘ ਦੱਸਦੇ, ਜਿਨ੍ਹਾਂ ਦੀ ਫੋਟੋ ਵੀ ਤੁਹਾਨੂੰ ਦਿਖਾ ਰਹੇ ਹਾਂ, ਉਹ ਬੰਦੇ ਨਾਲ ਰਲ ਕੇ, ਦੂਜਿਆਂ ਨਾਲ, ਬਾਹਰਲੇ ਬੰਦਿਆਂ ਨਾਲ ਰਲ ਕੇ ਕਿਵੇਂ ਇਹਨਾਂ ਦੀ ਜ਼ਮੀਨ ਦੇ ਜਿਹੜੇ ਬਿਆਨੇ ਕਰੇ ਜਾਂਦੇ ਨੇ, ਮਨਜਿੰਦਰ ਸਿੰਘ ਨੂੰ ਫ- ਪਤਾ ਵੀ ਨਹੀਂ ਹੁੰਦਾ। ਮਨਜਿੰਦਰ ਸਿੰਘ ਫਰਜ਼ੀ ਬਣ ਕੇ ਉਹਦੇ ਸਿਗਨੇਚਰ ਕਰਕੇ ਪਹਿਲਾਂ ਇੱਕ ਬਿਆਨਾ, ਫਿਰ ਬਿਆਨਾ ਟੂ ਬਿਆਨਾ, ਅੱਗੇ ਤਿੰਨ ਬਿਆਨੇ ਹੋ ਜਾਂਦੇ ਇਸੇ ਤਰ੍ਹਾਂ। ਸੱਠ ਲੱਖ ਰੁਪਈਆ ਕਿਹੜੇ ਅਕਾਊਂਟ 'ਚ ਗਿਆ, ਕਿਹਨੇ ਪਾਇਆ, ਉਹ ਸਾਰਾ ਇਹਦੇ 'ਚ ਲਿਖਿਆ ਹੋਇਆ, ਸਾਰਾ ਕੁਝ ਪਤਾ। ਪਰ ਇਹਨਾਂ ਨੂੰ ਜਦੋਂ ਪਿੰਡ ਦੇ ਵਸਨੀਕ ਹਰਭਜਨ ਸਿੰਘ ਨੰਬਰਦਾਰ ਰਾਹੀਂ ਪਟਵਾਰੀ ਤੋਂ ਪਤਾ ਲੱਗਿਆ, ਲੰਬੜਦਾਰ ਤੋਂ ਪਤਾ ਲੱਗਿਆ ਵੀ ਤੁਹਾਡੀ ਜ਼ਮੀਨ ਦਾ ਜਿਹੜਾ ਬਿਆਨਾ ਹੋ ਚੁੱਕਿਆ ਇਸ ਤਰ੍ਹਾਂ, ਤਾਂ ਇਹਨਾਂ ਨੇ ਟੰਡੋਲ ਕੀਤੀ ਤੇ ਇਹਨਾਂ ਕੋਲੇ ਜਿਹੜੇ ਫਰਜ਼ੀ ਬਿਆਨਾਂ ਦੀਆਂ ਕਾਪੀਆਂ ਆ ਗਈਆਂ। ਫਰਜ਼ੀ ਬਿਆਨਾਂ ਦੀਆਂ ਕਾਪੀਆਂ ਆ ਗਈਆਂ ਤੇ ਹੁਣ ਇਹਨਾਂ ਨੇ ਇੱਕ ਲਿਖਤੀ ਦਰਖਾਸਤ ਮਾਨਯੋਗ SSP ਮੋਹਾਲੀ ਤੇ ਥਾਣਾ ਮਜ- ਅਹ ਚੌਂਕੀ ਮਜਾਤ ਮਜਾਤ ਜਿਹੜੀ ਇੱਕ ਲਿਖਤੀ ਦਰਖਾਸਤਾਂ ਲਈਆਂ ਵੀ ਸਾਡੀ ਜ਼ਮੀਨ ਤੇ ਫਰਜ਼ੀਵਾੜਾ ਹੋ ਕੇ ਆਹ ਤਿੰਨ ਬਿਆਨੇ ਹੋਏ ਆ, ਜਿਨ੍ਹਾਂ ਬਿਆਨਾਂ ਦੇ ਹੋਏ ਉਹਨਾਂ ਦੇ ਸਾਈਨ ਹੋਏ ਨੇ, ਐਡਰੈਸ ਲਿਖੇ ਨੇ, ਸਾਰਾ ਕੁਝ ਲਿਖਿਆ ਹੈ। ਉਹ ਚੋਰਾਂ ਦੇ ਖਿਲਾਫ ਕਾਰਵਾਈ, ਠੱਗਾਂ ਦੇ ਖਿਲਾਫ ਕਾਰਵਾਈ ਕਰਾਉਣ ਵਾਸਤੇ ਕੰਪਲੇਂਟਾਂ ਦਿੱਤੀਆਂ। ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ, ਕਿਸਾਨ ਯੂਨੀਅਨਾਂ ਬਹੁਤ ਵੱਡੀ ਲੜਾਈ ਜਿਹੜੀ ਪਿਛਲੀ ਜ਼ਮੀਨਾਂ ਨੂੰ ਲੈ ਕੇ ਲੜ ਰਹੇ ਨੇ, ਵੀ ਲੈਂਡ ਪੂਲਿੰਗ ਵਾਸਤੇ ਕਿੰਨੀ ਲੜਾਈ ਹੋਈ, ਕਿੰਨੇ ਕੁਛ, ਪਰ ਇਹਦਾ ਦਾ ਸਾਰੀ ਜਿਹੜੀ ਜ਼ਮੀਨ ਹੈ ਜੇਕਰ ਰਜਿਸਟਰੀ ਹੋ ਜਾਂਦੀ ਸਭ ਕੁਝ ਖਤਮ ਹੋ ਜਾਂਦਾ। ਉਹ ਪਤਾ ਨਹੀਂ ਕਿੰਨੀ ਕੁ ਦੇਰ ਲਿਟੀਗੇਸ਼ਨ ਚੱਲਦਾ। ਤੇ ਹੁਣ ਇਹਦੀ ਜ਼ਮੀਨ ਤਾਂ ਪਈ ਹੈ, ਰਜਿਸਟਰੀ ਨਹੀਂ ਹੋਈ, ਪਰ ਉਹ ਠੱਗ ਟੋਲਾ ਪਤਾ ਨਹੀਂ ਕਿਹਦੇ ਕਿਹਦੇ ਨਾਲ ਪਹਿਲਾਂ ਠੱਗੀ ਮਾਰ ਗਿਆ। ਉਹਨਾਂ ਠੱਗਾਂ ਨੂੰ ਫੜਨ ਵਾਸਤੇ ਅਸੀਂ ਤੁਹਾਡੇ ਰਾਹੀਂ ਮਾਨਯੋਗ ਮੁੱਖ ਮੰਤਰੀ ਨੂੰ, SSP ਮੋਹਾਲੀ ਨੂੰ ਬੇਨਤੀ ਕਰਦੇ ਹਾਂ, ਇਹਨਾਂ ਨੂੰ ਤੁਰੰਤ ਪਾ- ਫੜ ਕੇ ਜੇਲ੍ਹ 'ਚ ਭ- ਭੇਜਿਆ ਜਾਵੇ ਤੇ ਇਹਨਾਂ ਬਿਆਨਾਂ ਦਾ ਜਿਹੜੇ ਜਿਹਦੇ ਵੀ ਪੈਸੇ, ਜਿਸ ਨੂੰ ਪੈਸੇ ਜਾਣੇ ਆ, ਤੇ ਇਹਦੇ ਨਾਲ ਜਿਹੜੀ ਵੱਡੀ ਠੱਗੀ ਮਾਲਕ ਨਾਲ ਹੋਣ ਲੱਗੀ ਸੀ ਪਹਿਲਾਂ ਵੀ, ਇਹ ਹੈ ਵੀ ਕਿਸੇ ਇਹ ਬੰਦੇ ਖਬਰੀ ਪਹਿਲਾਂ ਕਿੱਥੇ ਕਿੱਥੇ ਠੱਗੀ ਮਾਰ ਗਏ ਹੋਣੇ। ਉਹਨਾਂ ਚੋਰਾਂ ਨੂੰ, ਠੱਗਾਂ ਨੂੰ ਫੜਿਆ ਜਾਵੇ, ਪੜਤਾਲੀ ਅਫਸਰ ਕੋਈ ਵਧੀਆ ਇਮਾਨਦਾਰ ਦਾ ਲਾਇਆ ਜਾਵੇ। ਜੇਕਰ ਇਸ ਨੂੰ ਲਮਕਿਆ ਜਾਂ ਉਹਨਾਂ ਨੇ ਠੰਡੇ ਬਸਤੇ 'ਚ ਪਾਇਆ SSP ਨੇ, ਮਜਾਤ ਚੌਂਕੀ ਵਾਲੇ ਨੇ, ਤਾਂ ਵੱਡਾ ਸੰਘਰਸ਼ ਕਰਨ ਲਈ ਅਸੀਂ ਮੋਰਚੇ ਵੱਲੋਂ ਪੂਰਾ ਸਾਡਾ ਸਮਰਥਨ ਹੋਏਗਾ, ਮੋਰਚੇ ਵੱਲੋਂ ਪੂਰੀ ਸਾਡਾ ਸਹਿਯੋਗ ਹੋਏਗਾ। ਉਹਨਾਂ ਨੂੰ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਹਨਾਂ ਬੰਦਿਆਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਅਸੀਂ ਆ ਵੱਡਾ ਸੰਘਰਸ਼ ਜਿਹੜਾ ਵਿੱਢਣ ਜਾ ਰਹੇ ਹਾਂ।
ਮੁੰਡਾ ਸਾਹਿਬ, ਇੱਕੇ ਬੰਦੇ ਨੇ ਕਰੇ ਤਿੰਨੇ?
ਇੱਕ ਬੰਦੇ ਨੇ ਨਹੀਂ, ਜਿਵੇਂ ਪਿੰਡ ਦਾ ਜਗਤਾਰ ਸਿੰਘ ਰਲ ਗਿਆ, ਉਹਦੀ ਗਵਾਹੀ ਹੈ। ਇਹ ਕਹਿੰਦੇ ਪਿੰਡ ਦਾ ਵਸਨੀਕ ਹੈ ਜਿਹਦੀਆਂ ਫੋਟੋਆਂ ਆਈਆਂ। ਇਹ ਬੰਦਾ ਜਿਹੜਾ ਜਾਲੀ ਮਨਜਿੰਦਰ ਸਿੰਘ, ਅਸਲ ਇਹ ਬੈਠਾ ਤੁਹਾਡੇ ਸਾਹਮਣੇ, ਇਹ ਜਾਲੀ ਬਣ ਕੇ ਬਿਆਨਾ ਕਰ ਗਿਆ। ਤੇ ਜਿਹੜੇ ਸਾਰੇ ਅੱਗੇ ਤੋਂ ਬਿਆਨਾਂ ਤੋਂ ਬਿਆਨਾ ਹੁੰਦਾ, ਇਹ ਪੜਤਾਲੀਆ ਪੜਤਾਲ ਦਾ ਵਿਸ਼ਾ ਹੈ। ਆਹ ਤਿੰਨ ਬਿਆਨੇ ਸਾਡੇ ਕੋਲ ਦੇ।
ਸਾਹਿਬ, ਇਹ ਇੱਕ ਇਸ ਜਿਹੜਾ ਨਕਲੀ ਮਨਜਿੰਦਰ ਸਿੰਘ ਹੈ, ਇਹਦੇ ਅਕਾਊਂਟ 'ਚ ਪੈਸੇ ਗਏ ਨੇ ਜਾਂ ਉਹਦੇ ਲਈ ਕੋਈ ਹੋਰ?
ਨਕਲੀ ਦੇ ਨਕਲੀ ਨੇ ਪੈਸੇ ਲੈ ਲਏ, ਅਸਲੀ ਤੁਹਾਡੇ ਸਾਹਮਣੇ ਬੈਠਾ, ਅਸਲ ਮਨਜਿੰਦਰ ਸਿੰਘ ਤੁਹਾਡੇ ਸਾਹਮਣੇ ਬੈਠਾ ਜਿਹੜਾ ਜ਼ਮੀਨ ਦਾ ਮਾਲਕ ਹੈ, ਪਿੰਡ ਦਾ ਵਸਨੀਕ ਹੈ, ਪਰ ਨਕਲੀ ਮਨਜਿੰਦਰ ਸਿੰਘ ਆਪਣੇ ਅਕਾਊਂਟਾਂ 'ਚ ਪੈਸੇ ਪਵਾ ਲੈ ਗਿਆ। ਉਹ ਵੱਡਾ ਵਿਸ਼ਾ ਇੱਕ ਪੜਤਾਲ ਦਾ, ਪੜਤਾਲ ਕਰਕੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਜੇਲ੍ਹ 'ਚ ਭੇਜਿਆ ਜਾਵੇ ਤੇ ਅੱਗੇ ਵਾਸਤੇ ਕਿਸੇ ਨਾਲ ਹੋਰ ਵੀ ਕਿਸੇ ਪਿੰਡ ਵਸਨੀਕ ਨਾਲ ਠੱਗੀ ਨਾ ਮਾਰ ਸਕੇ।
ਕਿੰਨੀ ਦੇਰ ਬਾਅਦ ਪਤਾ ਲੱਗਦਾ ਜਾਂ ਵੀ ਸਾਡੇ ਜ਼ਮੀਨ ਤੇ ਬਿਆਨੇ?
ਇਹ ਫਰਵਰੀ ਦਾ ਛੇ ਮਹੀਨੇ ਪਹਿਲਾਂ ਇਹਦਾ ਬਿਆਨਾ ਹੋ ਚੁੱਕਿਆ, ਇਹ ਫਰਵਰੀ ਦਾ ਬਿਆਨਾ ਹੋਇਆ ਵਾ। ਛੇ ਮਹੀਨੇ ਤੋਂ ਬਾਅਦ ਇਹਨਾਂ ਨੂੰ ਹੁਣ ਦਸ ਪੰਦਰਾਂ ਦਿਨ ਤੋਂ ਜਾਂ ਹਫ਼ਤੇ ਤੋਂ ਪਤਾ ਲੱਗਿਆ, ਜਦ ਤੇ ਇਹਨਾਂ ਨੂੰ ਦੌੜ ਭੱਜ ਕਰੀ ਹੈ। ਛੇ ਮਹੀਨੇ ਦਾ ਜਾਂ ਪਹਿਲਾਂ ਟਾਈਮ ਵੀ ਪਾ ਲਿਆ ਗਿਆ ਹੁਣ, ਜਦੋਂ ਰਜਿਸਟਰੀਆਂ ਨਾ ਇਹਨਾਂ ਨੂੰ ਕੀ ਹੁੰਦਾ, ਜਦੋਂ ਰਜਿਸਟਰੀਆਂ ਨਹੀਂ ਕਰਾਉਂਦੇ ਮਾਲਕ, ਅਸਲ ਮਾਲਕ ਜਦੋਂ ਪਤਾ ਲੱਗਿਆ ਵੀ ਹਾਂ ਅਸਲ ਮਾਲਕ ਤਾਂ ਕੋਈ ਬੈਠਾ, ਰਜਿਸਟਰੀ ਕੌਣ ਕਰਾਊਗਾ ਤੁਹਾਡੀ, ਤਾਂ ਹੌਲੀ ਹੌਲੀ ਜਾਗਰੂਕ ਹੋਇਆ। ਜਦੋਂ ਪ੍ਰਮਾਤਮਾ ਨੇ ਸਾਥ ਦੇਣਾ ਹੋਵੇ, ਸਹਿਯੋਗ ਦੇਣਾ ਹੋਵੇ, ਕੋਈ ਨਾ ਕੋਈ ਰਸਤਾ ਬਣ ਜਾਂਦਾ ਤਾਂ ਕਿ ਇਹਨਾਂ ਨੂੰ ਜਾਣਕਾਰੀ ਪੂਰੀ ਮਿਲ ਗਈ।
ਇਹਦੇ ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਜੀ, ਮੇਰੀ ਜ਼ਮੀਨ ਇਹ ਠੱਗਾਂ ਤੋਂ ਬਚਾਈ ਜਾਵੇ। ਸਾਨੂੰ ਪਤਾ ਲੱਗਿਆ ਸੀ, ਹਰਭਜਨ ਸਿੰਘ ਕੋਲ ਫੋਨ ਆਇਆ ਸੀਗਾ ਜੀ, ਉਹਦੇ ਥਰੂ ਸਾਨੂੰ ਪਤਾ ਲੱਗਿਆ ਵੀ ਸਾਡੀ ਜ਼ਮੀਨ ਤੇ ਬਿਆਨਾ ਲੱਗ ਗਿਆ ਜੀ। ਤੇ ਅਸੀਂ ਫਿਰ ਪਿੰਡ ਪਹੁੰਚੇ, ਪਿੰਡ ਪਹੁੰਚ ਕੇ ਹਰਭਜਨ ਸਿੰਘ ਕੋਲ ਗਏ ਜੀ, ਉਸ- ਉਸ ਤੋਂ ਨੰਬਰ ਲਿਆ, ਨੰਬਰ ਲੈ ਕੇ ਜੀ ਫਿਰ ਥਾਣੇ ਗਏ, ਥਾਣੇ 'ਚ ਪਤਾ ਲੱਗਿਆ ਜੀ। ਥਾਣੇ 'ਚ ਸਾਨੂੰ ਬਿਆਨੇ ਪ੍ਰਾਪਤ ਹੋਏ ਤਿੰਨ, ਉਹਨਾਂ ਨੇ ਤਿੰਨ ਬਿਆਨੇ ਕੱਢ ਕੇ ਰੱਖ ਦਿੱਤੇ ਸਾਡੇ ਮੂਹਰੇ, ਤਾਂ ਸਾਨੂੰ ਪਤਾ ਲੱਗਿਆ ਵੀ ਸਾਡੀ ਜ਼ਮੀਨ ਤੇ ਬਿਆਨਾ ਹੋ ਗਿਆ।
ਤੁਹਾਡੇ ਪ੍ਰੂਫ ਉਹਨਾਂ ਕੋਲ ਕਿੰਨੇ ਗਏ? ਤੁਹਾਡਾ ਆਧਾਰ ਕਾਰਡ ਕਿੰਨੇ ਗਏ?
ਸਾਡਾ ਜਾਲੀ ਉਹਨਾਂ ਨੇ ਆਧਾਰ ਕਾਰਡ ਬਣਾਏ ਸਾਡੇ। ਹਾਂਜੀ, ਇਹਦਾ ਸਾਨੂੰ ਕੋਈ ਪਤਾ ਨਹੀਂ ਤਾ ਜੀ ਬਿਆਨਿਆਂ ਦਾ। ਹਰਭਜਨ ਸਿੰਘ ਦਾ ਫੋਨ ਆਇਆ ਤਾ ਜੀ, ਤਾਂ ਪਤਾ ਲੱਗਿਆ ਸਾਨੂੰ।
ਤੁਹਾਡੇ ਅਕਾਊਂਟ 'ਚ ਕੋਈ ਪੈਸਾ ਨਹੀਂ ਆਇਆ?
ਸਾਡੇ ਅਕਾਊਂਟ 'ਚ ਕੋਈ ਪੈਸਾ ਨਹੀਂ ਆਇਆ ਜੀ।
ਤੁਸੀਂ ਇਹਨਾਂ ਨੂੰ ਮਿਲੇ ਫਿਰ ਬੈਂਕ ਮਾਫ ਬੰਦੇ?
ਹਾਂਜੀ, ਚੌਂਕੀ ਮੈਂ ਬੁਲਾਏ ਸੀਗੇ ਮਜਾਤ, ਤਾਂ ਸਾਨੂੰ ਪਤਾ ਲੱਗਿਆ ਵੀ ਤਿੰਨ ਬਿਆਨੇ ਹੋਏ ਵੇ ਜੀ।
ਚੌਂਕੀ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਹੈ?
ਚੌਂਕੀ ਵਾਲਿਆਂ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਚੌਂਕੀ ਵਾਲੇ ਕਹਿੰਦੇ ਤੁਹਾਡਾ ਕੋਈ ਰੋਲ ਨਹੀਂ ਹੈਗਾ ਜੀ ਵਿੱਚ।
ਨਹੀਂ, ਫਿਰ ਤੁਹਾਡੀ ਤੁਹਾਡੀ ਜ਼ਮੀਨ ਹੈ, ਤੁਸੀਂ ਪੁੱਛਿਆ?
ਹਾਂਜੀ, ਉਹਨਾਂ ਨੇ ਦੱਸਿਆ ਵੀ ਸਾਡੀ ਜ਼ਮੀਨ ਆ, ਜਿਹੜੇ ਬੰਦੇ ਨੇ ਬਿਆਨਾ ਲਾਇਆ ਵਾ ਤਾਂ ਉਹ ਤਾਂ ਕਹਿੰਦੇ ਅਸੀਂ ਵੀ ਤੁਹਾਨੂੰ ਜਾਣਦੇ ਹੋ ਨਹੀਂ, ਕਹਿੰਦੇ ਅਸੀਂ ਤੁਹਾਡੇ ਕੋਲ ਬਿਆਨਾ ਲਾਇਆ ਨਹੀਂ। ਹਾਂਜੀ।
ਉਹ ਬੰਦੇ ਕੌਣ ਹੈ ਜਿਨ੍ਹਾਂ ਨੇ ਜ਼ਮੀਨ ਤੇ ਮਤਲਬ ਜਿਨ੍ਹਾਂ ਨੇ ਖਰੀਦਣ ਦੀ ਕੋਸ਼ਿਸ਼?
ਵਿਸ਼ਾਲ ਕਟਾਰੀਆ ਹੈ ਜੀ।
ਇਹਦਾ ਮਤਲਬ ਤੁਸੀਂ ਮੰਨਦੇ ਹੋ ਵਿਸ਼ਾਲ ਕਟਾਰੀਆ ਵੀ ਇਹਦੇ ਵਿੱਚ ਰਲਿਆ ਹੋਇਆ ਇਹਨਾਂ ਨਾਲ?
ਹਾਂਜੀ ਹਾਂਜੀ, ਵਿਸ਼ਾਲ ਕਟਾਰੀਆ ਨੇ ਬਿਆਨਾ। ਹਾਂਜੀ ਹਾਂਜੀ, ਇੱਕ ਪੁਸ਼ਪਿੰਦਰ ਸਿੰਘ ਹੈ ਜੀ।
ਇਹਦੇ ਚ ਇਹਦੇ
ਇਹ ਵਿਸ਼ਾਲ ਕਟਾਰੀਆ ਕਿੱਥੋਂ ਦਾ ਹੈ?
ਇਹ ਬਿਆਸੀ ਸੈਕਟਰ ਦਾ ਦੱਸ ਰਹੇ ਆ ਜੀ ਵਿਸ਼ਾਲ ਕਟਾਰੀਆ।
ਬਿਆਨਾਂ
ਟੀਚਰ ਹੈ ਕੋਈ ਜਾਂ ਕਿਆ?
ਇਹ ਡੀਲਰ ਹੈਗੇ ਨੇ, ਬਿਆਨਾ ਲਾਇਆ ਜੀ ਸਾਡੀ ਜ਼ਮੀਨ ਤੇ।
ਬਿਆਨਿਆਂ 'ਚ ਸਾਰਿਆਂ ਦੇ ਐਡਰੈਸ ਲਿਖੇ ਹੋਏ ਨੇ, ਫਲੈਟ ਨੰਬਰ ਲਿਖੇ ਹੋਏ ਨੇ, ਇਹਨਾਂ ਦੇ ਜਿਹੜੇ ਮਾਨਸਾ ਦੇ ਕੋਈ ਕਿਤੇ ਤੋਂ ਕੋਈ ਕਿਤੇ ਤੋਂ ਪਿਛਲੇ ਐਡਰੈਸ ਵੀ ਲਿਖੇ ਹੋਏ ਨੇ। ਇਹ 'ਚ ਜਿਹੜਾ ਹੈਗਾ ਜਿਹੜਾ ਜਿਹੜਾ ਗਵਾਹ ਬਣਿਆ ਆ, ਗਵਾਹੀ ਦੇ ਸਾਈਨ ਆਏ ਹੋਏ, ਆਧਾਰ ਕਾਰਡ ਵਗੈਰਾ ਪਏ ਹੋਏ ਨੇ। ਚੋਰਾਂ ਨੂੰ ਫੜਨਾ ਕੋਈ ਬਹੁਤੀ ਬੜੀ ਕਹਾਣੀ ਨਹੀਂ, ਇਹ ਬਾਹਰਲੇ ਦੇਸ਼ ਨਹੀਂ ਗਏ ਹੋਏ ਹੈ, ਇਹ ਸਿਰਫ ਇੱਥੇ ਨੇੜੇ ਤੇੜੇ ਮੋਹਾਲੀ 'ਚ ਰਹਿ ਰਹੇ ਨੇ। ਇਹ ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਸਾਰਿਆਂ ਦੇ ਆਧਾਰ ਕਾਰਡ ਹੈ, ਸਾਰਿਆਂ ਦੇ ਫੋਨ ਨੰਬਰ ਆਏਂਗੇ, ਸਾਰਾ ਕੁਝ ਇਹਨਾਂ ਕੋਲ ਹੈਗਾ। ਜੇ ਪੁਲਿਸ ਕਰਨਾ ਚਾਹੇ ਤਾਂ ਦੋ ਦਿਨ 'ਚ ਟਰੇਸ ਕਰਕੇ ਇਹਨਾਂ ਤੇ ਕਾਰਵਾਈ ਕਰ ਸਕਦੇ ਆ ਤੇ ਜਿਹੜੇ ਬਿਆਨੇ ਉਹ ਕੈਂਸਲ ਹੋ ਜਾਣ। ਜਿਹੜਾ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਜੀ ਪੂਰੀ, ਉਹ ਠੱਗਾਂ ਨੂੰ ਪਕੜਿਆ ਜਾਵੇ।
ਗਵਾਹ ਵੀ ਪਿੰਡ ਦਾ ਹੀ ਹੈ ਜੀ ਮੱਕੜਿਆਂ ਦਾ?
ਪਿੰਡ ਦਾ ਮੱਕੜਿਆਂ ਦਾ ਗਵਾਹ ਗੁਰਮੀਤ ਸਿੰਘ ਹੈ।
ਹਾਂਜੀ, ਡੀਲਰ ਹੈ ਜੀ ਗਵਾਹ ਜੀ।
ਇਹਦੇ ਉੱਤੇ ਪਹਿਲੇ ਵੀ ਕੋਈ ਕਾਰਵਾਈ ਚੱਲ ਰਹੀ ਹੈ ਜਾਂ ਕੋਈ?
ਹਾਂਜੀ, ਪਹਿਲਾਂ ਵੀ ਇੱਕ ਕੇਸ ਹੋਇਆ ਸੀਗਾ, ਉਹ ਉਹਨਾਂ ਨੇ ਪੈਸੇ ਪੂਸੇ ਦੇ ਕੇ ਨਿਬੇੜ ਲਿਆ ਸੀਗਾ ਜੀ।
ਠੀਕ ਹੈ।
ਹਾਂਜੀ।
ਇਹ ਨਾ ਬਹੁਤ ਬੜੀ ਇੱਕ ਗਰੋਹ ਹੈ, ਉਹਦੇ ਤੇ- ਉਹਦੇ ਅ, ਮਤਲਬ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਇਹ ਗਰੀਬ ਬੰਦੇ ਦੀ ਜ਼ਮੀਨ ਤੇ ਇੱਕ ਬਹੁਤ ਕਹਾਣਾ ਗਲਤ ਕੰਮ ਕੀਤਾ, ਬਹੁਤ ਵੱਡੀ ਠੱਗੀ ਮਾਰੀ ਹੈ। ਇਹਨਾਂ ਦਾ ਤਿੰਨ ਬਿਆਨੇ ਤੇ ਸਾਡੇ ਕੋਲ ਸਾਹਮਣੇ ਆ ਗਏ ਜੀ। ਇਹਨਾਂ ਦਾ ਹੋਰ ਵੀ ਪਤਾ ਨਹੀਂ ਵੀ ਕੋਈ ਕਿੰਨੇ ਕੁ ਲਿੱਤੇ ਹੋਣ ਇਹਨਾਂ ਨੇ ਪੈਸੇ। ਤੇ ਇਹ ਗੱਲ ਇਹ ਐਦਾਂ ਸੀਗੀ ਜੀ, ਜਦੋਂ ਇਹ ਮਤਲਬ ਗੱਲ ਚੱਲਦੀ ਚੱਲਦੀ ਸਾਡੇ ਪਿੰਡ ਦੇ ਲੰਬੜਦਾਰ ਸਾਹਿਬ ਭਾ ਗਏ ਜੀ। ਉਹਨਾਂ ਨੇ, ਜਿਨ੍ਹਾਂ ਨੇ ਮਤਲਬ ਬਿਆਨਾ ਕੀਤਾ, ਵਿਸ਼ਾਲ ਕਟਾਰੀਆ ਨਾਮ ਦੇ ਬੰਦੇ ਨੇ, ਉਹਨੇ ਸਾਡੇ ਲੰਬੜਦਾਰ ਸਾਹਿਬ ਨੂੰ ਕਾਲ ਕੀਤੀ ਪਿੰਡ 'ਚ। ਉਹਨਾਂ ਨੇ ਕਾਲ ਕਰਦੇ ਇਹ ਪੁੱਛਿਆ ਵੀ ਕੋਈ ਮਨਜਿੰਦਰ ਸਿੰਘ ਨਾਮ ਦਾ ਤੁਹਾਡੇ ਪਿੰਡ ਵਿਅਕਤੀ ਹੈਗਾ ਏ, ਵੀ ਉਹਨੇ ਆਪਣਾ ਸਾਡੇ ਨਾਲ ਬਿਆਨਾ ਕੀਤਾ ਏ ਤੇ ਉਹ ਰਜਿਸਟਰੀ ਨਹੀਂ ਕਰਾ ਰਿਹਾ। ਉਹ ਰਜਿਸਟਰੀ ਕਰਾਉਣ ਤੇ ਫਿਰ ਉਹ ਲੰਬੜਦਾਰ ਜੀ ਨੇ ਪਿੰਡ 'ਚ ਪਤਾ ਕੀਤਾ, ਪਿੰਡ 'ਚ ਪਤਾ ਕਰਿਆ, ਸਾਨੂੰ ਫੋਨ ਕਾਲ ਕੀਤੀ, ਅਸੀਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਸਾਡਾ ਕੋਈ ਬਿਆਨਾ ਨਹੀਂ ਹੋਇਆ। ਤੇ ਫਿਰ ਉਸ ਤੋਂ ਬਾਅਦ ਅਸੀਂ ਮਜਾਤ ਚੌਂਕੀ ਗਏ। ਮਜਾਤ ਚੌਂਕੀ ਦੇ ਵਿੱਚ ਜਾ ਕੇ ਜੋ ਅ, ਨੰਬਰ ਤੋਂ ਲੰਬੜਦਾਰ ਸਾਹਿਬ ਨੂੰ ਕਾਲ ਆਈ ਸੀਗੀ, ਅਸੀਂ ਉਹਦੇ ਤੇ ਗੱਲ ਕੀਤੀ ਚੌਂਕੀ ਵਾਲਿਆਂ ਦੇ ਥਰੂ। ਚੌਂਕੀ ਵਾਲਿਆਂ ਨੇ ਜਦੋਂ ਪੁੱਛਿਆ ਤਾਂ ਉਹਨੇ ਦੱਸਿਆ ਵੀ ਐਦਾਂ ਦੇ ਐਦਾਂ ਸਾਡੇ ਨਾਲ ਗੱਲਬਾਤ ਹੋਈ, ਕੋਈ ਨਹੀਂ ਅਸੀਂ ਆ ਜਾਂਦੇ ਹਾਂ ਚੌਂਕੀ। ਜਦੋਂ ਵਿਸ਼ਾਲ ਕਟਾਰੀਆ ਨਾਮ ਦਾ ਬੰਦਾ ਆਇਆ ਚੌਂਕੀ ਦੇ ਵਿੱਚ ਤਾਂ ਉਹਨੇ ਤਿੰਨ ਬਿਆਨੇ ਦਿਖਾ ਦਿੱਤੇ। ਉਹਦੇ ਤੇ ਸਾਈਨ ਸੀਗੇ ਜਗਤਾਰ ਸਿੰਘ ਦੇ, ਜੋ ਕਾਫੀ ਲੰਬੇ ਸਮੇਂ ਤੋਂ ਇਹਨਾਂ ਦੀ ਜ਼ਮੀਨ ਵਾਹੁੰਦਾ ਵੀ ਹੈ ਤੇ ਉਹਦਾ ਇੱਕ ਦਫ਼ਤਰ ਵੀ ਬਣਾਇਆ ਹੋਇਆ ਹੈ ਪ੍ਰਾਪਰਟੀ ਡੀਲਰ ਦਾ ਇੱਥੇ ਮਜਾਤ ਜੈ ਮਾਤਾ ਦੀ ਕਰਕੇ ਮਜਾਤੜੀ, ਠੀਕ ਹੈ ਜੀ। ਤੇ ਉਹਤੇ ਬਾਅਦ ਮਾ ਉਹਨਾਂ ਨੇ ਕਿਹਾ ਵੀ ਇਹਦੇ ਨਾਲ ਸਾਡੀ ਕੋਈ ਡੀਲ ਨਹੀਂ ਹੋਈ ਹੈਗੀ ਤੇ ਕੋਈ ਇਹ ਮਤਲਬ ਇਹ ਮਨਜਿੰਦਰ ਸਿੰਘ ਨਾਮ ਦੇ ਬੰਦੇ ਨਾਲ ਇਹਦੇ ਨਾਲ ਡੀਲ ਹੋਈ ਸਾਡੀ, ਤੇ ਇਹ ਕੋਈ ਪੁਸ਼ਪਿੰਦਰ ਸਿੰਘ ਹੈ, ਇਹਦੇ ਨਾਲ ਕਰਵਾਈ ਸੀਗੀ। ਤੇ ਮੇਨ ਇਹਦੇ ਨਾਲ ਵਿੱਚ ਇੱਕ ਹਰਨੇਕ ਸਿੰਘ ਹੈ, ਉਹ ਮਾਨਸਾ ਵੱਲ ਤੋਂ ਦੱਸਿਆ ਜਾਂਦਾ ਹੈ। ਤੇ ਉਹ ਤੋਂ ਬਾਅਦ ਗੱਲ ਕਰਦੇ ਵੀ ਜਗਤਾਰ ਸਿੰਘ ਕੋਈ ਉਹ ਨਹੀਂ ਕਰਦਾ ਹੈਗਾ। ਤੇ ਇਹਦੇ ਵਿੱਚ ਆਪਣਾ ਆਹ ਜਦੋਂ ਚੌਂਕੀ ਦੇ ਵਿੱਚ ਪਤਾ ਕਰਿਆ ਇਹ, ਤੇ ਇਹ ਆਪਣਾ ਕਹਿੰਦੇ ਆ ਵੀ ਚੌਂਕੀ ਵਾਲੇ ਕਾਰਵਾਈ ਨਹੀਂ ਕਰਦੇ ਪੂਰੀ, ਜਿਵੇਂ ਕਿ ਅੱਗੇ ਚੱਲ ਰਹੀ ਹੈ ਕਾਰਵਾਈ। ਤਾਂ ਫਿਰ ਅਸੀਂ ਬਲਵਿੰਦਰ ਸਿੰਘ ਜੀ ਦੇ ਕੋਲ ਆਏ ਜੀ। ਬਲਵਿੰਦਰ ਸਿੰਘ ਜੀ।
ਹੁਣ ਕੀ ਤੁਹਾਡੀ ਕੀ ਚਾਹੁੰਦੇ ਹੋ ਤੁਸੀਂ, ਕੀ ਕੀਤਾ ਜਾਵੇ ਅੱਗੇ, ਸਰਕਾਰ ਨੂੰ ਕੀ ਕਹੋਗੇ, ਪ੍ਰਸ਼ਾਸਨ?
ਸਰ, ਅਸੀਂ ਸਰਕਾਰ ਨੂੰ ਚਾਹੁੰਦੇ ਹਾਂ ਵੀ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਇਹਨਾਂ ਠੱਗਾਂ ਦੇ ਉੱਤੇ ਨਕੇਲ ਪਾਈ ਜਾਵੇ। ਇਹਨਾਂ ਦਾ ਕੋਈ ਪਤਾ ਨਹੀਂ ਵੀ ਕਿੰਨੀਆਂ ਕੁ ਠੱਗੀਆਂ ਹੋਰ ਕਰ ਚੁੱਕੇ ਹੋਣ, ਅੱਗੇ ਵੀ ਕ- ਅੱਗੇ ਵੀ ਕਰ ਚੁ- ਕਰ ਸਕਦੇ ਆ। ਇਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਜੀ।
ਪਰਚਾ ਕੀਤਾ ਜਾਵੇ।
ਕੁੰਬੜਾ ਸਾਹਿਬ, ਇਹ ਤੇ ਐਕਸ਼ਨ ਨਾ ਹੀ ਹੁੰਦਾ, ਫਿਰ ਆਪਣੇ ਵੱਲੋਂ ਕੀ ਕਾਰਵਾਈ?
ਅਸੀਂ ਤੁਹਾਡੇ ਸਹਿਯੋਗ ਨਾਲ ਪ੍ਰੈਸ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ, ਤੁਸੀਂ ਇਹਨਾਂ ਨੂੰ ਨਿਆਂ ਇਨਸਾਫ ਦਓਗੇ। ਅਸੀਂ ਦਸ ਦਿਨ ਦਾ ਸਿਰਫ ਸਮ- ਸਮਾਂ ਦਿੰਦੇ ਹਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ, ਮੋਹਾਲੀ ਦੇ ਐਸਐਸਪੀ ਨੂੰ ਤੇ ਮਜਾਤ ਚੌਂਕੀ ਵਾਲੇ ਨੂੰ। ਜੇਕਰ ਦਸ ਦਿਨ 'ਚ ਇਹ ਠੱਗਾਂ ਦੇ ਖਿਲਾਫ ਨਹੀਂ ਕਾਰਵਾਈ ਹੁੰਦੀ, ਇਹਨਾਂ ਨੂੰ ਨਹੀਂ ਨਿਆਂ ਇਨਸਾਫ ਮਿਲਦਾ, ਤਾਂ ਦਸ ਦਿਨ ਤੋਂ ਬਾਅਦ ਡੀਸੀ ਦਫ਼ਤਰ ਦਾ, ਐਸਐਸਪੀ ਦਫ਼ਤਰ ਦਾ ਚਾਹੇ ਘਿਰਾਓ ਕਰਨਾ ਪਵੇ ਜਾਂ ਕੋਈ ਸਾਨੂੰ ਹੋਰ ਵੱਡਾ ਸੰਘਰਸ਼ ਕਰਨਾ ਪਵੇ, ਉਹ ਅਸੀਂ ਕਰਨ ਤੋਂ ਗੁਰੇਜ਼ ਨਹੀਂ ਕਰਾਂਗੇ, ਤਾਂ ਕਿ ਅਜਿਹੇ ਠੱਗ ਹੋਰ ਵੀ, ਚਾਹੇ ਉਹ ਇਮੀਗ੍ਰੇਸ਼ਨ ਵਾਲੇ ਹੋਣ, ਅਹ ਭੂ ਮਾਫੀਆ ਹੋਏ, ਉਹਨਾਂ ਦੇ ਖਿਲਾਫ ਸਾਡੀ ਪਹਿਲਾਂ ਪੰਦਰਾਂ ਵੀਹ ਸਾਲ ਤੋਂ ਤਕਰੀਬਨ ਲੜਾਈ ਚੱਲ ਰਹੀ ਹੈ ਤੇ ਜਾਰੀ ਰਹੂਗੀ ਤੇ ਤੁਹਾਡੇ ਸਹਿਯੋਗ ਨਾਲ ਚੱਲਦੀ ਰਹੂਗੀ। ਤੇ ਇਹਨਾਂ ਦੇ ਖਿਲਾਫ ਅਸੀਂ ਦਸ ਦਿਨ ਦਾ ਪ੍ਰਸ਼ਾਸਨ ਨੂੰ ਟਾਈਮ ਦਿੰਦੇ ਹਾਂ, ਕਾਰਵਾਈ ਕਰੇ ਤੇ ਦਸ ਦਿਨ ਤੋਂ ਬਾਅਦ ਆਪਣਾ ਅੱਗ- ਅੱਗੇ ਇਕੱਠ ਕਰਕੇ ਐਸਐਸਪੀ ਦਫ਼ਤਰ ਦਾ ਤੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ।
ਭੂ ਮਾਫੀਆ ਮੁਰਦਾਬਾਦ!
ਭੂ ਮਾਫੀਆ ਭੂ ਮਾਫੀਆ ਭੂ ਮਾਫੀਆ ਭੂ ਮਾਫੀਆ।
ਮੁਰਦਾਬਾਦ! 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 ਭੂ ਮਾਫੀਆ ਮੁਰਦਾਬਾਦ! ਭੂ ਮਾਫੀਆ ਮੁਰਦਾਬਾਦ! ਭੂ ਮਾਫੀਆ ਮੁਰਦਾਬਾਦ! ਭੂ ਮਾਫੀਆ ਮੁਰਦਾਬਾਦ! ਲੁੱਟੂ ਟੋਲਾ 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 ਮੁਰਦਾਬਾਦ! ਭੂ ਮਾਫੀਆ ਮੁਰਦਾਬਾਦ! ਭੂ ਮਾਫੀਆ।